ਇਹ ਸਭਾ ਪੂਰੇ ਜ਼ਿਲ੍ਹੇ ਦੀ ਸੀ ਔਰ ਮੈਂ ਤੇ ਡਲਵੀ ਸਾਹਿਬ ਤੇ ਕਾਂਗੜ ਸਾਹਿਬ ਵਿਸ਼ੇਸ਼ ਤੌਰ ਤੇ ਅੱਜ ਮਾਨਸਾ ਪਹੁੰਚੇ।
ਮਾੜਾ ਆਈਡੀਆ ਪਰਾਂ ਕਰੀ।
ਔਰ ਜਿਸ ਪ੍ਰਕਾਰ ਸੰਵਿਧਾਨ ਨੂੰ ਤੋੜਨ ਦੀਆਂ ਸਾਜ਼ਿਸ਼ਾਂ, ਜਿਸ ਪ੍ਰਕਾਰ ਜਿਹੜੇ ਸਾਡੇ ਇੰਸਟੀਟਿਊਸ਼ਨ ਸੀ ਉਹਨਾਂ ਨੂੰ ਤੋੜਿਆ ਮਰੋੜਿਆ ਜਾ ਰਿਹਾ, ਜਿਵੇਂ ਕਿ income tax, ED, CBI, vigilance, ਇਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਸਰਕਾਰਾਂ ਦੁਆਰਾ ਔਰ ਜਾਣਬੁੱਝ ਕੇ ਇਹਨਾਂ ਅਦਾਰਿਆਂ ਦੁਆਰਾ ਆਪੋਜੀਸ਼ਨ ਦੀ ਆਵਾਜ਼ ਨੂੰ ਬੰਦ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਜਿਵੇਂ ਕਿ ਅੱਜ ਜਵਾਹਰ ਲਾਲ ਨਹਿਰੂ ਜੀ ਦੀ ਬਰਸੀ ਹੈ ਤੇ ਮੈਨੂੰ ਯਾਦ ਆ ਗਈ ਉਹਨਾਂ ਦੀ ਇੱਕ ਕਹਾਣੀ, ਜਦੋਂ ਮੈਂ ਕਿਤਾਬ ਪੜ੍ਹ ਰਿਹਾ ਸੀ। ਜਦੋਂ ਉਹ ਪ੍ਰਧਾਨ ਮੰਤਰੀ ਬਣੇ ਤਾਂ ਕਿਸੇ ਔਰਤ ਨੇ ਭੀੜ 'ਚੋਂ ਉੱਠ ਕੇ ਉਹਨਾਂ ਦਾ ਕਾਲਰ ਫੜ ਲਿਆ ਤੇ ਕਾਲਰ ਫੜ ਕੇ ਉਹਨਾਂ ਨੇ ਕਿਹਾ ਕਿ ਆਪ ਤਾਂ ਪ੍ਰਧਾਨ ਮੰਤਰੀ ਬਣ ਗਿਆ, ਪਰ ਸਾਨੂੰ ਦੱਸ ਕੀ ਮਿਲਿਆ? ਉਹਨਾਂ ਨੇ ਉੱਠ ਕੇ ਕਿਹਾ ਕਿ ਤੁਹਾਨੂੰ ਆਜ਼ਾਦੀ ਮਿਲੀ, ਅੱਜ ਤੁਸੀਂ ਆਜ਼ਾਦ ਭਾਰਤ ਦੇ ਵਾਸੀ ਹੋ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦਾ ਕਾਲਰ ਫੜਿਆ। ਇਹ ਸੰਵਿਧਾਨ ਦੀ ਜਿਹੜੀ ਹੈ, ਇਹ ਸੰਵਿਧਾਨ ਕਰਕੇ ਹੋਇਆ ਤੇ ਆਜ਼ਾਦੀ ਕਰਕੇ ਹੋਇਆ। ਸੋ ਮੇਰੇ ਕਹਿਣ ਦਾ ਮਤਲਬ, ਅਸੀਂ ਸੰਵਿਧਾਨ ਬਚਾਓ ਦਾ ਹੋਕਾ ਕਾਂਗਰਸ ਪਾਰਟੀ ਪੂਰੇ ਦੇਸ਼ 'ਚ ਦੇ ਰਹੀ ਹੈ ਔਰ ਰਾਹੁਲ ਗਾਂਧੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਸੰਵਿਧਾਨ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਾਉਣ ਵਾਸਤੇ ਅੱਜ ਮੈਂ ਮਾਨਸਾ 'ਚ।
ਜਿੱਥੇ ਸਰ ਸੰਵਿਧਾਨ ਦੀ ਗੱਲ ਕੀਤੀ ਆ ਤੁਸੀਂ, ਇੱਥੇ ਨਾ ਲੋਕ ਵੀ ਨਹੀਂ ਜਿਹੜੇ ਸੇਫ ਹੈਗੇ ਜੀ ਵਪਾਰੀ ਦੀ। ਜਿੱਥੇ ਸੰਵਿਧਾਨ ਬਚਾਉਣ ਦੀ ਗੱਲ ਕੀਤੀ ਆਪਾਂ ਜੀ, ਉੱਥੇ ਲੋਕ ਵੀ ਸੇਫ ਨਹੀਂ ਹੈਗੇ, ਗੁੰਡਾਗਰਦੀ ਵੱਧ ਰਹੀ ਆ। ਬੁਢਲਾਡੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਆ, ਲੱਤਾਂ ਤੋੜਤੀਆਂ ਵਪਾਰੀ
ਦੇਖੋ, ਇਹ ਲੱਤਾਂ ਤੋੜਨ ਵਾਲਾ ਕਿੱਸਾ, ਇੱਥੇ ਹੀ ਸਿੱਧੂ ਮੂਸੇ ਵਾਲੇ ਦਾ ਮਰਡਰ ਹੋਇਆ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਅੱਜ ਤੱਕ ਉਹਨਾਂ ਦਾ ਪਰਿਵਾਰ ਫਿਰਦਾ ਸੜਕਾਂ ਤੇ। ਲੱਤਾਂ ਤੋੜਨ ਵਾਲਾ, ਗੋਲੀ ਮਾਰਨ ਵਾਲਾ, ਇਹ ਤਾਂ ਰੋਜ਼ ਦੇ ਕਿੱਸੇ। ਅੱਜ ਤੁਹਾਨੂੰ ਪਤਾ ਬੰਬ ਬਲਾਸਟ ਹੋ ਗਿਆ, ਬੰਬ ਧਮਾਕੇ ਨਾਲ ਇੱਕ ਵਿਅਕਤੀ ਦੀ ਜਾਨ ਚਲੀ ਗਈ। ਇਹੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ, ਹੈਂਡ ਗ੍ਰਨੇਡ ਡੇਗੇ ਜਾ ਰਹੇ ਨੇ ਥਾਣਿਆਂ ਤੇ, ਹੈਂਡ ਗ੍ਰਨੇਡ। ਪੰਜਾਬ ਦਾ ਮਾਹੌਲ ਖਰਾਬ ਹੋ ਚੁੱਕਿਆ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਾਂ ਦੀ ਕੋਈ ਗੱਲ ਰਹਿ ਨਹੀਂ ਗਈ। ਇਹਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਦੀ ਸਰਕਾਰ ਦੋਨੋਂ ਜ਼ਿੰਮੇਦਾਰ ਹੈ। ਬਾਰਡਰ ਤੋਂ 50 ਕਿਲੋਮੀਟਰ ਦਾ ਏਰੀਆ ਬਾਰਡਰ ਸਿਕਿਉਰਿਟੀ ਫੋਰਸਿਸ ਕੋਲੇ ਹੈ, ਲੇਕਿਨ ਇਸ ਦੇ ਬਾਵਜੂਦ ਵੀ ਸੈਂਟਰ ਨੂੰ ਪਤਾ ਹੈ ਕਿ ਹਾਲਾਤ ਖਰਾਬ ਹੈ, ਇਸ ਦੇ ਬਾਵਜੂਦ ਵੀ ਨਾ ਤਾਂ ਸੈਂਟਰ ਕੋਈ ਤਵੱਜੋ ਕਰ ਰਿਹਾ ਹੈ ਤੇ ਨਾ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, ਉਹਨੇ ਤਾਂ ਕਰਨੀ ਕੀ ਹੈ। ਸੋ ਜੰਡਿਆਲੇ ਗੁਰੂ ਵੀ ਕੱਲ ਹੋਇਆ, ਕਾਂਗੜ ਸਾਹਿਬ ਦੱਸਦੇ ਆ।
ਆਜ਼ਾਦੀ
ਆਜ਼ਾਦੀ ਦੀ ਗੱਲ ਕਰਦੇ ਆ, ਆਪ ਧਰਨਾ ਲਾਉਂਦੇ ਆ, ਦੂਸਰਿਆਂ ਨੂੰ ਧਰਨਾ ਲਾਉਣ ਤੋਂ।
ਮੈਂ ਤਾਂ ਕਿਹਾ ਕਿ ਜਿਹੜੀ ਧਰਨਿਆਂ ਚੋਂ ਨਿਕਲੀ ਪਾਰਟੀ ਹੈ, ਉਹ ਅੱਜ ਕਿਸਾਨਾਂ ਨੂੰ ਕਹਿ ਰਹੀ ਹੈ, ਰਾਏ ਦੇ ਰਹੀ ਹੈ ਵੀ ਧਰਨਾ ਲਾ ਲਓ। ਵਾਹ ਵਾਹ ਮਾਨ ਸਾਹਿਬ, ਵਾਹ।
ਲਾਸਟ ਇੱਕ ਸਵਾਲ ਆ ਜੀ, ਦਿਨ ਰਾਤ ਮਿਹਨਤ ਕਰ ਰਹੇ ਹੋ ਕਾਂਗਰਸ ਨੂੰ ਕਾਮਯਾਬ ਕਰਨ ਲਈ, ਉੱਥੇ ਭਾਰਤ ਭੂਸ਼ਣ ਜੀ ਨੇ ਬਾਜਵਾ ਸਾਹਿਬ ਦੀ ਤੁਹਾਡੀ ਫੋਟੋ ਹੀ ਵੀ ਨਹੀਂ ਉੱਤੇ ਲਾਈ।
ਫਿਰ ਕੀ ਹੋ ਗਿਆ?
ਜੇ ਮੇਰੀ ਫੋਟੋ ਨਹੀਂ ਲਾਈ ਤਾਂ ਇਹਦਾ ਮਤਲਬ ਇਹ ਥੋੜੀ ਹੈ ਕਿ ਕਾਂਗਰਸ ਪਾਰਟੀ 'ਚ ਲੜਾਈ ਹੈ। ਫੋਟੋ ਲਾਉਣਾ ਨਾ ਲਾਉਣਾ ਐਡੀ ਗੱਲ ਹੈ। ਕਾਂਗਰਸ ਪਾਰਟੀ ਦੇ ਅੱਜ ਕਾਂਗਰਸ ਪਾਰਟੀ ਇਸ ਦੇਸ਼ ਚੋਂ ਇਹ ਆਜ਼ਾਦੀ ਚੋਂ ਨਿਕਲੀ ਹੋਈ ਪਾਰਟੀ, ਇਹ ਛੋਟੀਆਂ ਗੱਲਾਂ ਹੈ। ਅਸੀਂ ਜਿਹੜੀ ਵੈਸਟ ਦੀ ਚੋਣ ਹੈ ਲੁਧਿਆਣੇ ਦੀ, ਵੱਡੇ ਫਰਕ ਦੇ ਨਾਲ ਚੋਣ ਕਾਂਗਰਸ ਪਾਰਟੀ ਜਿੱਤੇਗੀ।
ਛੋਟੀਆਂ ਗੱਲਾਂ।